ਪੁਲਿਸ ਨੇ ਕਾਂਗਰਸੀ ਵਿਧਾਇਕ sukhpal singh khaira ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਤੜਕੇ ਪੰਜ ਵਜੇ sukhpal khaira ਦੀ ਚੰਡੀਗੜ੍ਹ ਰਿਹਾਇਸ਼ ਦੇ ਉੱਤੇ ਰੇਡ ਕੀਤੀ, ਜਿਸ ਤੋਂ ਬਾਅਦ ਜਲਾਲਾਬਾਦ ਪੁਲਿਸ ਨੇ ਉੱਥੇ ਪਹੁੰਚ ਕੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ। ਉਹਨਾਂ ਦੀ ਗ੍ਰਿਫਤਾਰੀ ਦੋ ਹਜ਼ਾਰ ਪੰਦਰਾਂ ਦੇ ਐਨਡੀਪੀਐਸ ਮਾਮਲੇ ਦੇ ਵਿੱਚ ਹੋਈ ਆ ਅਤੇ ਅੱਠ ਸਾਲਾਂ ਬਾਅਦ ਖੈਰਾ ਨੂੰ ਇਸ ਮਾਮਲੇ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਗਿਆ।
ਵਾਈਫ ਇੱਥੇ ਆ।
ਦੇਖੋ, ਸਿੱਟ ਨੇ ਨਾ ਅਰੈਸਟ ਦੇ ਆਰਡਰ ਕੀਤੇ ਹੋਏ ਨੇ ਸਾਡੇ।
ਨਹੀਂ, ਅਰੈਸਟ ਦੇ ਆਰਡਰ ਹੈ, ਪਰ ਮੈਨੂੰ ਪਤਾ ਤਾਂ ਲੱਗੇ ਨਾ ਕਿ ਕੀ ਅਰੈਸਟ ਆ।
ਡੀਆਈ ਇੱਕ ਦੋ ਡੀਆਈ ਸਾਹਿਬ, ਐਸਐਸਪੀ ਤੇ ਦੋ ਐਸਪੀਆਂ ਵੱਲੋਂ ਸਿੱਟ ਬਣ ਕੇ ਤੁਹਾਡੇ ਅਰੈਸਟ ਉਹ ਆਰਡਰ ਅਰੈਸਟ।
ਨਹੀਂ, ਅਰੈਸਟ ਮੈਨੂੰ ਮਾੜਾ ਮੋਟਾ ਮੈਨੂੰ ਪਤਾ ਲੱਗੇ ਨਾ ਕਿ ਤੁਹਾਡੇ ਨਾਲ ਚੰਡੀਗੜ੍ਹ ਪੁਲਿਸ,
ਇਹ ਐਨਡੀਪੀਐਸ ਵਾਲਾ ਕੇਸ ਹੈ ਜੀ, ਉਹ ਜਲਾਲਾਬਾਦ ਵਾਲਾ ਸਰ।
ਪਰ ਚੰਡੀਗੜ੍ਹ ਪੁਲਿਸ ਕਿੱਥੇ ਆ?
ਸਾਡਾ ਇੰਸਪੈਕਟਰ ਖੜਿਆ ਉੱਥੇ।
ਨਹੀਂ, ਵੀਡੀਓ ਦੀ ਗੱਲ ਨਹੀਂ ਹੈਗੀ। ਮੈਨੂੰ ਪਹਿਲਾਂ ਮੈਨੂੰ ਪਹਿਲਾਂ ਦੱਸੋ ਇੱਕ ਮਿੰਟ ਜੀ, ਪਹਿਲਾਂ ਮੈਨੂੰ ਦੱਸੋ ਕਿ ਪਹਿਲਾਂ ਪਹਿਲਾਂ ਮੈਂ ਲੌਬੀ 'ਚ ਬੈਠੂੰਗਾ ਤੁਹਾਡੇ ਨਾਲ।
ਨਾ, ਆਓ ਆਓ, ਪਲੀਜ਼ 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 ਆਓ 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 ਪਲੀਜ਼, ਆ ਆ ਆ ਆਓ।
ਮੈਨੂੰ ਕਾਹਦੇ ਚ ਅਰੈਸਟ ਕਰ ਦਿਓ? ਚੰਡੀਗੜ੍ਹ ਪੁਲਿਸ ਲਿਆਓ, ਮੇਰਾ ਵਕੀਲ, ਮੈਨੂੰ ਮਾੜਾ ਮੋਟਾ ਕੁਛ ਤਾਂ ਦੱਸੋ ਨਾ ਕੀ ਗੱਲ ਕੀ ਹੈਗੀ ਯਾਰ। ਤੁਸੀਂ ਮੇਰੇ ਬੈੱਡਰੂਮ ਦੇ ਅੰਦਰ ਆ ਗਏ ਹੋ ਯਾਰ, ਮੇਰੇ ਬੈੱਡਰੂਮ ਤੱਕ ਅੰਦਰ ਆ ਗਏ ਤੁਸੀਂ। ਮੇਰੀ ਵਾਈਫ ਇੱਥੇ ਹੈ, ਮੇਰੇ ਬੱਚੇ ਇੱਥੇ ਨੇ, ਮੇਰੀ ਚਿਲਡਰਨ, ਮੇਰੀ ਡਾਟਰ ਇਨ ਲਾਅ ਇੱਥੇ ਹੈ।
ਮੈਂ ਆਵਾਂ ਤੁਹਾਡੇ ਨਾਲ?
ਮੈਂ ਨਹੀਂ, ਤੂੰ ਮੈਂ ਤਾਂ ਇੱਕ ਮਿੰਟ ਦੇ ਇਹਨਾਂ ਨੂੰ ਪੁੱਛੋ ਮੈਨੂੰ ਪਹਿਲਾਂ ਪਹਿਲਾਂ ਮੈਨੂੰ ਦਿਖਾਓ ਨਾ ਚੰਡੀਗੜ੍ਹ ਪੁਲਿਸ ਕਿੱਥੇ ਆ।
ਆਪਣੀ
ਅੱਛਾ, ਐਂ ਕਰੋ, ਮੈਨੂੰ ਵਾਰੰਟ ਦਿਖਾਓ ਥੋੜਾ ਜਿਹਾ। ਮੈਂ ਤੁਹਾਨੂੰ ਸਿੱਟ ਡਾਊਨ
ਆਪਣੀ ਆਪਣੀ ਅਰੈਸਟ ਉਹ ਤਾਂ ਦਿਖਾਓ, ਆਪਣੀ ਜਿਮਨੀ ਵਗੈਰਾ ਤਾਂ ਦਿਖਾਓ।
ਆ ਬੈਠ ਕੇ ਗੱਲ ਕਰੋ ਪਹਿਲਾਂ ਪਲੀਜ਼। ਨਹੀਂ ਨਹੀਂ, ਇੱਕ ਮਿੰਟ, ਨਹੀਂ, ਮੈਨੂੰ ਕੋਈ ਮੈਨੂੰ ਕੋਈ ਆਇਡੈਂਟੀਫਿਕੇਸ਼ਨ ਦਿਖਾਓ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪਲੀਜ਼।
ਨਹੀਂ, ਉਹ ਅਰੈਸਟ ਗਰਾਊਂਡਸ ਆਫ ਅਰੈਸਟ ਤਾਂ ਪੁੱਛ ਸਕਦੇ ਸਰ।
ਮੈਨੂੰ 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 ਅਰੈਸਟ ਵਾਰੰਟ ਦਿਖਾਓ, ਮੈਨੂੰ ਆਇਡੈਂਟੀਫਿਕੇਸ਼ਨ ਦਿਖਾਓ ਜੀ।
ਕੋਈ ਆਪਾਂ ਅਫਗਾਨਿਸਤਾਨ ਤਾਂ ਨਹੀਂ ਬੈਠੇ, ਕਾਨੂੰਨ ਤਾਂ ਕਾਨੂੰਨ।
Who are you? Who are you? ਵਾਰੰਟ ਦਿਖਾਓ ਨਾ ਮੈਨੂੰ ਕਿੱਥੇ ਹੈ।
ਸਰ, ਜਿਹੜਾ ਐਨਡੀਪੀਐਸ ਦਾ ਕੇਸ ਹੈ ਨਾ, ਇਹਦੇ ਵਿੱਚ
ਨਾ ਜੀ, ਕੁਛ ਦਾ ਹੋਊਗਾ ਐਨਡੀਪੀਐਸ ਦਾ, ਇਹ ਥੋੜਾ ਮਤਲਬ ਕਿ ਨੇਲਗਰਦੀ ਹੈ ਜੀ। ਐਨਡੀਪੀਐਸ ਦਾ ਮਤਲਬ ਇਹ ਆ, ਮੈਨੂੰ ਈਡੀ ਇੱਥੇ ਅਰੈਸਟ ਕਰਨ ਆਈ ਸੀਗੀ।
ਉਹਨਾਂ ਨੇ ਸਾਰਾ
ਉਹਨਾਂ ਨੇ ਇੱਕ ਬਕਾਇਦਾ ਉਹਨਾਂ ਦੇ ਡਿਪਟੀ ਡਾਇਰੈਕਟਰ ਇੱਕ ਲੇਡੀ ਆਈ ਸੀਗੀ, ਨਾਲ ਪੁਲਿਸ ਅਫਸਰ ਆਏ ਸੀਗੇ, ਨਾਲ ਉਹ ਵਾਰੰਟ ਲੈ ਕੇ ਆਏ ਸੀ। ਉਹਨਾਂ ਨੇ ਮੈਨੂੰ ਦੋ ਵਿਟਨੈਸਸ ਇੰਡੀਪੈਂਡੈਂਟ ਇੱਥੇ ਅਲਾਉ ਕੀਤੇ ਕਿ ਤੁਸੀਂ ਦੋ ਇੰਡੀਪੈਂਡੈਂਟ ਵਿਟਨੈਸਸ ਆਪਣੇ ਬੁਲਾ ਲਓ। ਉਹਨਾਂ ਦੀ ਹਾਜ਼ਰੀ ਦੇ ਵਿੱਚ ਫੇਰ ਕੀਤਾ ਵਾ। ਉਹਨਾਂ ਨੇ ਮੈਨੂੰ ਅਹ, ਬਕਾਇਦਾ ਇੱਕ ਕੋਆਪਰੇਟਿਵ ਬੰਦਾ, ਮੈਂ ਉਹਨਾਂ ਦੇ ਨਾਲ ਗਿਆ, ਮੈਂ ਉਹਨਾਂ ਦੀ ਕਸਟਡੀ 'ਚ ਰਿਹਾ ਹਾਂ। ਇਹ ਕਿੱਥੋਂ ਦਾ ਕਾਨੂੰਨ ਹੈ ਕਿ ਤੁਸੀਂ ਮੈਨੂੰ ਅਰੈਸਟ ਕਰਨ ਆਏ ਆ ਜਲਾਲਾਬਾਦ ਤੋਂ ਚੱਲ ਕੇ ਚੰਡੀਗੜ੍ਹ, ਮੇਰੇ ਸੈਕਟਰ ਪੰਜ ਘਰ ਵਿੱਚ, ਯੂਟੀ 'ਚ, ਜਿਹੜੀ ਯੂਨੀਅਨ ਟੈਰੀਟਰੀ ਹੈ, ਜਿੱਥੇ ਗਵਰਨਰ ਦਾ ਰਾਜ ਆ ਪੰਜਾਬ ਦਾ? ਤੁਸੀਂ ਮੈਨੂੰ ਵਾਰੰਟ ਵੀ ਨਹੀਂ ਦਿਖਾ ਰਹੇ ਕੋਈ ਅਦਾਲਤ ਦਾ, ਕੋਈ ਮੈਨੂੰ ਮਾੜਾ ਮੋਟਾ ਕੁਝ ਦੱਸ ਨਹੀਂ ਰਹੇ ਕੌਣ ਹੈ, ਆਪਣੀ ਆਇਡੈਂਟੀਫਿਕੇਸ਼ਨ ਨਹੀਂ ਕਰਾ ਰਹੇ। Please identify yourself first.
ਮੈਂ ਡੀਐਸਪੀ ਜਲਾਲਾਬਾਦ
D S P Jalalabad, ਨਾਮ ਕੀ ਤੁਹਾਡਾ?
ਅੱਛਾ,
ਇਹ ਅਛਰੂ ਰਾਮ ਸ਼ਰਮਾ। ਤੁਹਾਡੇ ਨਾਲ ਕੌਣ ਹੈ? ਟੀਮ ਕਿਹੜੀ ਕਿਹੜੀ ਹੈ? ਪਲੀਜ਼
ਹਾਂਜੀ ਫੁੱਫੜ ਜੀ,
ਮੇਰੇ ਨਾਲ ਐਸਪੀ ਸਾਹਿਬ ਨੇ,
ਕੌਣ ਹੈ ਐਸਪੀ ਦਾ ਨਾਮ ਬੋਲੋ ਜੀ।
ਮਨਜੀਤ ਸਿੰਘ।
ਮਨਜੀਤ ਸਿੰਘ ਐਸਪੀ। ਉਹ ਉਹਨਾਂ ਉਹ ਹੋਰ ਕੌਣ ਹੈ ਨਾਲ ਤੁਹਾਡੇ?
ਅਸੀਂ ਬਾਕੀ ਸਾਰੀ ਟੀਮ ਹੈ, ਬਾਕੀ ਇੰਸਪੈਕਟਰ ਵਗੈਰਾ।
ਨਹੀਂ, ਕੋਈ ਇੰਸਪੈਕਟਰ ਦਾ ਨਾਮ ਹੋਊਗਾ ਰੇਡਿੰਗ ਟੀਮ ਦਾ ਕੋਈ।
ਅੰਗਰੇਜ਼ ਸਿੰਘ ਐਸਐਚਓ ਦਾ ਨਾਮ।
ਰਾਜੂ, ਪਾਣੀ ਪਿਲਾਈ ਯਾਰ ਮੈਨੂੰ।
ਮੈਂ ਕਰਦਾ ਫੁੱਫੜ ਜੀ, ਫੁੱਫੜ ਜੀ।
ਅੰਗਰੇਜ਼ ਸਿੰਘ ਐਸਐਚਓ ਕਿਹੜੇ ਥਾਣੇ ਦਾ ਹੈ?
ਔਰ ਇਹ ਕੀ ਕੇਸ ਹੈ?
ਇਹ ਐਨਡੀਪੀਐਸ ਦਾ ਕੇਸ ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਨੂੰ ਪਤਾ, ਮੇਰਾ ਤਾਂ ਸੁਪਰੀਮ ਕੋਰਟ ਨੇ ਕੁਐਸ਼ ਕੀਤਾ ਹੋਇਆ।
ਨਹੀਂ, ਕੁਐਸਚਨ ਕੀਤਾ, ਉਹ ਡਾਇਰੈਕਸ਼ਨ ਕੀਤੀ ਹੋਈ ਸੀ ਲਿਬਰਲ ਆਪਣਾ ਜਿਹੜੀ ਇਨਵੈਸਟੀਗੇਸ਼ਨ ਸੀ।
ਨਹੀਂ ਜੀ ਨਹੀਂ, ਮੇਰੇ ਜਿਹੜੇ ਪਹਿਲੇ ਸਮਨ ਸੀ ਜਲਾਲਾਬਾਦ ਦੇ ਤਿੰਨ ਸੌ ਉੱਨੀ ਦੇ ਵਿੱਚ, ਇੱਕ ਮਿੰਟ, I can't read, ਮੇਰੀ ਐਨਕ ਐਨਕ ਮੈਂ ਆਪ ਪੜ੍ਹ ਕੇ ਦਿਖਾ, ਮੈਂ ਤਾਂ ਆਪ ਪੜਾਓ ਇੱਥੇ, ਮੇਰਾ ਐਡਵੋਕੇਟ ਬੇਟਾ ਹੈ।
ਇਹ ਸਰ, ਆ ਦੇਖੋ ਜੀ। ਆ ਦੇਖੋ,
ਉਹਨਾਂ ਨੇ ਤਾਂ ਪੜ੍ਹ ਲਿਆ ਜੀ ਵੈਸੇ।
ਨਹੀਂ, ਮੈਂ ਦੁਬਾਰਾ ਪੜ੍ਹ, ਉੱਚੀ ਪੜ੍ਹ, ਉੱਚੀ ਪੜ੍ਹਨਾ, ਉੱਚੀ ਪੜੋ।
ਮੈਂ ਪੜਾਤਾ ਜੀ।
ਇੱਕ ਮਿੰਟ ਜ਼ਰਾ। ਤੁਸੀਂ ਪੜੋ, ਉੱਚੀ ਪੜੋ, ਪ੍ਰੋਪਰ ਪੜੋ, ਕੀ ਕਹਾਣੀ ਕੀ ਹੈ। ਇੱਕ ਪੁਰਾਣੇ ਏਡੇ ਬੋਗਸ ਕੇਸ ਵਿੱਚ ਮੈਨੂੰ ਅਰੈਸਟ ਕਰਨਾ ਹੈ ਤੁਸੀਂ ਦੁਬਾਰਾ ਬਦਲਾਖੋਰੀ ਦੇ ਵਿੱਚ। ਯਾਰ, ਮਾੜਾ ਮੋਟਾ ਮੇਰੇ ਅਧਿਕਾਰਾਂ ਦਾ ਤਾਂ ਮੈਨੂੰ ਆਪਣਾ ਐਕਸਰਸਾਈਜ਼ ਕਰ ਲੈਣ ਦਿਓ
ਪੜ੍ਹ ਲਓ ਐਡਵੋਕੇਟ ਸਾਹਿਬ, ਐਡਵੋਕੇਟ
ਆਓ
ਨਾ ਤੁਸੀਂ।
ਸਾਹਿਬ ਪੜ੍ਹ ਲਓ।
ਪੜ ਰਹੇ ਹੋ, ਪੜ
ਸਰ, ਆਓ ਪਲੀਜ਼।
ਆਓ ਸਰ, ਪਲੀਜ਼ ਆ ਜਾਓ, ਆਓ ਪਲੀਜ਼।
ਚੱਲਦਾ ਜੀ, ਤੁਸੀਂ ਨਹੀਂ
ਤੁਸੀਂ
ਆਓ ਆਓ
ਪੜਾਓ ਨਾ, ਪੜ੍ਹਦੇ ਕਿਉਂ ਨਹੀਂ ਗੇ?
ਤੁਸੀਂ ਸਰ ਐਡਵੋਕੇਟ ਸਾਹਿਬ ਨੂੰ ਕਿਹਾ ਪੜ੍ਹ ਲਓ, ਅਸੀਂ ਪਹਿਲਾਂ ਵੀ ਪੜ੍ਹਾ ਚੁੱਕੇ ਹਾਂ।
ਆਓ ਸਰ। ਆਓ, ਪੜਾ
ਮੈਂ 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 ਪੜ੍ਹਨਾ।
ਮੈਂ ਨਹੀਂ ਪੜਿਆ ਪਹਿਲੇ, ਮੈਂ ਨਹੀਂ ਪੜਿਆ ਜੀ, ਮੈਂ ਨਹੀਂ ਪੜਿਆ।
ਚੰਡੀਗੜ੍ਹ ਪੁਲਿਸ ਕਿੱਥੇ ਹੈ?
ਆਜੋ ਸਰ।
ਚੰਡੀਗੜ੍ਹ ਪੁਲਿਸ ਕਿੱਥੇ ਹੈ?
ਆਜੋ ਤੱਕ ਕੀਤਾ ਇੰਟਰਨੈਸ਼ਨਲ।
ਹੈਗੀ ਸਰ, ਉਹਨਾਂ ਨੇ ਇੰਟੀਮੇਸ਼ਨ ਹੋ ਗਈ।
ਆਓ ਸਰ।
ਇੱਕ ਇੱਕ ਮਿੰਟ ਭਾਈ ਸਾਹਿਬ, ਚੰਡੀਗੜ੍ਹ ਤੋਂ ਤੋਂ ਤੁਸੀਂ ਜ਼ਿਆਦਾ ਕਾਲੇ ਹਰਦੇਵ ਸਿੰਘ ਜੀ? You are just an A S I, why are you pressing my arrest?
ਨਹੀਂ
ਤੁਸੀਂ ਇੱਕ ਏਐਸਆਈ ਹੈ, ਤੁਹਾਡਾ ਸੁਪੀਰੀਅਰ ਅਫਸਰ ਖੜਾ ਵਾ,
ਐਮਐਲਏ ਸਾਹਿਬ, ਆਪਾਂ ਚੱਲੀਏ
ਨਹੀਂ,
ਇੱਕ ਡੀਐਸਪੀ ਦਾ।
ਜੀ,
ਤੁਸੀਂ ਕੌਣ ਆ?
ਆਓ ਆਓ ਆਓ।
ਤੁਸੀਂ ਤਾਂ ਪਲੇਨ ਕੱਪੜਿਆਂ 'ਚ ਜੀ, ਕੌਣ ਤੁਸੀਂ?
ਆਓ ਚੱਲੀਏ ਚੱਲੀਏ।
ਕੌਣ ਹੋ ਜੀ?
ਇਹ ਇੰਸਪੈਕਟਰ ਨਹੀਂ ਸਾਡੇ।
ਮੈਂ ਇੰਸਪੈਕਟਰ ਹਾਂ ਜੀ, ਪੁਸ਼ਪ ਬਾਲੀ।
ਕੀ ਨਾਮ ਹੈ ਜੀ? ਪੁਸ਼ਪ ਬਾਲੀ। ਤੁਹਾਡੀ ਯੂਨੀਫਾਰਮ ਕਿੱਥੇ ਹੈ? ਜਿ- ਕਿਸ ਦੇ ਘਰ ਰੇਡ ਕਰਨਾ ਹੈ? ਆਹ ਕੌਣ ਆ ਮੁੰਡਾ ਪ੍ਰਾਈਵੇਟ ਜੀ? ਮੈਨੂੰ ਕੀ ਪਤਾ ਕੌਣ ਆ ਤੁਸੀਂ ਲੋਕ ਜੀ?
ਆਪਾਂ ਸਰ
ਆਹ ਪ੍ਰਾਈਵੇਟ ਕੱਪੜਿਆਂ 'ਚ ਕੌਣ ਹੈ ਜੀ?
ਆਓ ਜੀ, ਆਓ ਆਓ, ਪਲੀਜ਼ ਆਓ, ਪਲੀਜ਼ ਪਲੀਜ਼ ਆਓ, ਪਲੀਜ਼ ਆਓ, ਆਓ
ਐਮਐਲਏ ਸਾਹਿਬ, ਆਪਾਂ ਇੱਦਾਂ ਨਾ ਕਰੋ।
ਆਹ ਆਹ ਕੌਣ ਹੈ ਕਾਲੇ ਕੱਪੜਿਆਂ 'ਚ ਕੌਣ ਹੈ ਜੀ?
ਆਓ।
ਯਾਰ, ਆਪਣੀ ਗੱਲ ਨਹੀਂ ਕਰ ਸਕਦਾ ਕੋਈ?
ਨਹੀਂ ਨਹੀਂ ਨਹੀਂ, ਕਾਲੇ ਕੱਪੜਿਆਂ 'ਚ ਕੌਣ ਹੈ ਯਾਰ ਤੁਸੀਂ?
ਆਪਣੀ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਹੜਾ ਕੋਈ ਚੋਰੀ ਕਰਕੇ ਭੱਜੇ ਆ?
ਚਲੋ
ਨਹੀਂ, ਨਾਮ ਦੱਸੋ ਨਾ ਕੀ ਹੈ ਜੀ?
ਆਓ ਜੀ, ਆਓ।
ਇੰਸਪੈਕਟਰ,
ਕੋਈ ਸਿਵਿਲੀਅਨ ਚ ਤੁਹਾਡੇ ਘਰ ਸਵੇਰੇ ਆ ਰਿਹਾ, ਸਾਨੂੰ ਤਾਂ ਸ਼ੱਕ ਹੋਊਗਾ ਨਾ ਸਰ।
ਜੀ ਸਾਹਿਬ,
ਤੁਹਾਡੀ ਯੂਨੀਫਾਰਮ ਕਿੱਥੇ ਆ? ਤੁਹਾਡੀ ਯੂਨੀਫਾਰਮ ਕਿੱਥੇ ਆ? ਦੱਸੋ ਜ਼ਰਾ ਮੈਨੂੰ ਇੱਕ ਮਿੰਟ।
ਨਹੀਂ, ਯੂਨੀਫਾਰਮ ਦੀ ਲੋੜ ਨਹੀਂ ਹੈ ਜੀ।
ਕਿਉਂ ਨਹੀਂ ਲੋੜ ਹੈਗੀ ਜੀ?
ਨਹੀਂ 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 ਨਹੀਂ।
ਮੈਂ- ਅੱਛਾ ਚਲੋ, ਚੰਡੀਗੜ੍ਹ ਪੁਲਿਸ ਕਿੱਥੇ ਆ?
ਚੰਡੀਗੜ੍ਹ ਪੁਲਿਸ ਇੰਸਪੈਕਟਰ ਸਾਹਿਬ ਉੱਥੋਂ ਸਾਡੇ।
ਬਿਲਕੁਲ ਇੰਟੀਮੇਸ਼ਨ ਹੋਈ ਹੈ, ਪ੍ਰੋਪਰ ਇੰਟੀਮੇਸ਼ਨ
ਕਿੱਥੇ ਕਿੱਥੇ? ਉੱਥੇ
ਐਮਐਲ ਸਾਹਿਬ, ਇੰਸਪੈਕਟਰ,
ਹੋਈ ਆ।
ਉੱਥੇ ਜਾਣ ਦੀ ਗੱਲ ਨਹੀਂ ਨਾ ਹੈ ਜੀ
ਹਾਂ। ਅਸੀਂ
ਆ ਜਾਓ ਪਲੀਜ਼।
ਉੱਥੇ।
ਇੰਟੀਮੇਸ਼ਨ ਅਸੀਂ ਇੰਟੀਮੇਸ਼ਨ ਦਿੱਤੀ ਹੈ।
ਐਮਐਲ ਸਾਹਿਬ ਉੱਠੋ। ਅਸੀਂ ਉੱਥੇ ਇੰਟੀਮੇਸ਼ਨ ਦੇ ਕੇ ਆਏ ਆ ਸਰ।
ਪਲੀਜ਼ ਕੋਆਪਰੇਟ ਕਰੋ ਸਰ।
ਤੈਨੂੰ ਕੋ ਕਾਹਲੀ ਦੱਸੀ ਮਨਜੀਤ, ਤੂੰ ਦੱਸੀ ਜਰਾ, ਤੂੰ ਤਾਂ ਏਐਸਆਈ ਹੈ, ਤੇਰਾ ਜਿਹੜਾ ਡੀਐਸਪੀ ਹੈ, ਤੈਨੂੰ ਕੋ ਕਾਹਲੀ ਹੈ?
ਆਓ ਆਓ।
ਦੱਸੀ ਜਰਾ।
ਖੜੇ ਸਰ, ਮੇਰਾ ਅਫਸਰ ਖੜੇ ਸਰ ਨਾਲ।
ਨਹੀਂ ਨਹੀਂ ਪਲੀਜ਼ ਮੇਰੀ, ਆਓ ਆਓ, ਪਲੀਜ਼ ਪਲੀਜ਼ ਆਓ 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 ਆਓ।
ਨਹੀਂ, ਅਫਸਰ ਦਾ ਮਤਲਬ ਤੁਹਾਨੂੰ ਨਹੀਂ, ਤੁਹਾ- ਤੁਹਾਡਾ ਕੀ ਮਤਲਬ? ਜਦੋਂ ਐਸ ਡੀਐਸਪੀ ਮੇਰੇ ਨਾਲ ਗੱਲ ਕਰ ਰਿਹਾ, ਤੁਸੀਂ ਕੋਈ ਏਦਾਂ ਗੱਲ ਕਰ ਰਹੇ ਹੋ?
ਠੀਕ ਹੈ ਸਰ, ਠੀਕ ਹੈ।
ਮੇਰਾ ਬੇਟਾ ਐਡਵੋਕੇਟ ਆ, ਸਾਨੂੰ ਸਾਰੇ ਆਪਣੇ ਐਡੀ- ਅਹ ਅਧਿਕਾਰਾਂ ਦਾ ਪਤਾ ਵਾ। ਤੁਸੀਂ ਦੱਸੋ ਹੈ ਕਿਆ?
ਅਸੀਂ ਸਰ ਆਓ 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 ਪਲੀਜ਼।
ਮੈਨੂੰ ਪੜਾਓ ਪਹਿਲਾਂ।
ਅਸੀਂ ਤੁਹਾਡੀ ਰਿਸਪੈਕਟ ਕਰਦੇ ਪਏ ਸਰ, ਆਓ।
ਐਮਐਲਏ ਸਾਹਿਬ, ਆ ਜਾਓ ਆ ਜਾਓ।
ਮੈਨੂੰ ਮੈਨੂੰ ਮੈਂ ਮੈਂ ਸਭ ਕੁਝ ਕਰੂੰਗਾ, ਜਿੱਦ ਨਹੀਂ ਕਰਦਾ ਜੀ।
ਜਿੱਦ ਨਾ ਜਿੱਦ ਨਾ ਕਰੋ, ਐ ਜਿੱਦ ਨਾ ਕਰੋ, ਐ ਜਿੱਦ ਨਾ ਕਰੋ।
ਮੇਰੇ ਰਾਈਟ ਤਾਂ ਦਿਖਾਓ ਕਿੱਥੇ ਆ। ਚੰਡੀਗੜ੍ਹ ਦੀ ਪੁਲਿਸ ਤਾਂ ਦਿਖਾਓ ਮੈਨੂੰ, ਅਰੈਸਟ ਵਾਰੰਟ ਤਾਂ ਦਿਖਾਓ। ਐਡੇ ਕੇਸ ਵਿੱਚ ਅਰੈਸਟ ਕਰਨ ਲੱਗੇ ਹੋ, ਮੇਰੇ ਦੀ ਅਰੈਸਟ ਵਾਰੰਟ? ਐਨਡੀਪੀਐਸ ਦਾ ਕੇਸ ਹੈ, ਅਰੈਸਟ ਵਾਰੰਟ ਕਿੱਥੇ ਆ? ਨਹੀਂ ਜੀ ਭਾਈ ਸਾਹਿਬ, ਦਿਖਾਓ ਨਾ ਮੈਨੂੰ, ਪੜਾਓ ਇੱਥੇ।
ਦਿਖਾਏ।
ਪੜਾਓ, ਇੱਥੇ ਬੈਠ ਕੇ ਦਿਖਾਓ ਉਹਨੂੰ।
ਤੁਹਾਨੂੰ ਦਿਖਾ, ਤੁਹਾਨੂੰ ਪੜਾ ਦੇਗਾ ਜੀ।
ਹਾਂ ਤਾਂ
ਮੈਨੂੰ ਨਹੀਂ ਪੜਾਇਆ ਕੋਈ, ਮੈਨੂੰ ਤਾਂ ਸਿਰਫ ਨਾਮ ਪੜਾਇਆ sukhpal singh khaira।
ਨਾ ਜੀ ਨਹੀਂ, ਮੈਂ ਤੁਹਾਨੂੰ ਤਾਂ ਨਹੀਂ ਪੜਾਈ ਜੀ।
ਲੈ ਮੈਂ ਪੜਦਾ, ਮੈਨੂੰ ਪੜਨਾ ਆਉਂਦਾ, ਦਿਓ, ਮੈਂ ਪੜਦਾ ਪੰਜਾਬੀ ਚ। ਪੜਾਓ ਮੈਨੂੰ। ਅ- ਮੈਨੂੰ ਆਪਣਾ ਇਦਾਂ ਕਿੱਦਾਂ ਲੈ ਆਓ ਤੁਸੀਂ, ਇਸ਼ਾਰੇ ਕਰੀ ਜਾਂਦੇ ਜੀ।
ਨਹੀਂ, ਚਲੀਏ ਜੀ, ਚਲੀਏ ਹੁਣ।
ਨਹੀਂ ਚੱਲਦਾ ਜੀ। ਤੁਸੀਂ ਕੌਣ ਹੈ ਜੀ? ਇੱਕ ਮਿੰਟ, ਅੱਜ ਤੁਸੀਂ ਕੌਣ ਹੈ ਜੀ, ਦੱਸੋ ਜੀ।
ਮੈਂ ਟੀਮ ਦਾ ਮੈਂਬਰ ਹੀ ਹਾਂ, ਮੈਂ ਟੀਮ ਦਾ ਮੈਂਬਰ।
ਨਹੀਂ, ਕੌਣ ਹੈ ਜੀ ਫਿਰ ਵੀ? ਨਹੀਂ ਜੀ ਨਹੀਂ, ਤੁਹਾਡੇ ਕੱਪੜੇ ਉੱਪਰ, ਤੁਸੀਂ ਪ੍ਰਾਈਵੇਟ ਚ ਕੌਣ ਹੋ ਜੀ?
ਆਓ ਆਓ ਆਓ, ਚਲੋ।
ਕੌਣ ਹੋ ਦੱਸੋ।
ਓਏ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ।
ਪਲੀਜ਼ ਪਲੀਜ਼ ਪਲੀਜ਼, ਐ ਨਾ ਕਰੋ।
Wait wait a minute Baba, you don't touch, you don't touch. ਇੱਕ ਮਿੰਟ ਜੀ, ਇੰਨਾ ਧੱਕਾ ਯਾਰ ਤੁਸੀਂ ਇੱਕ ਇੱਕ ਐਮਐਲਏ ਨਾਲ ਤੁਸੀਂ ਅਹ, ਇੱਕ ਫਾਰਮਰ ਲੀਡਰ ਮੈਂ ਤਾਂ ਪਾਣੀ ਵੀ ਨਹੀਂ ਅੰਦਰ।
ਯਾਰ, ਧੱਕਾ ਨਾ ਕਰੋ। ਅਸੀਂ ਓਂਕਾਰੀ ਰਹਿਣ ਦੇ, ਕੋਈ ਪਾਪਾ, ਆਪਾਂ ਚੱਲਦੇ ਹਾਂ।
ਆਓ ਆਓ ਆਓ,
ਹੱਥ ਉਠਾ ਕੇ ਨਾ ਲੈ ਕੇ ਜਾਓ, ਅਸੀਂ ਆਪਣੇ
ਅੱਛਾ,
ਆ ਜਾਓ ਫਿਰ। ਕਿਉਂ, ਕੋਆਪਰੇਟ ਕਰੋ ਯਾਰ, ਕੀ ਕਰਦੇ ਹੋ ਤੁਸੀਂ?
ਕੋਆਪਰੇਟ ਕਰ ਰਹੇ ਹਾਂ ਅਸੀਂ।
ਪਲੀਜ਼।
ਕੋਆਪਰੇਟ ਕਰ ਰਿਹਾ ਮੈਂ, ਕੁਝ ਨਹੀਂ ਹੋਣਾ, ਮੈਂ ਚੱਲਿਆ ਵਾਂ।
ਆਓ ਸਰ, ਆਓ ਚੱਲੀਏ।
ਆਓ ਫਿਰ, ਆਓ।
ਚੱਲਦਾ ਮੈਂ, ਮੈਨੂੰ ਪਤਾ ਸਾਰਾ ਕੁਝ, ਮੈਨੂੰ ਥੋੜਾ ਲੀਗਲ ਪ੍ਰੋਸੈਸ ਤਾਂ ਕੰਪਲੀਟ ਕਰੋ।
ਅਸੀਂ ਦੇ ਦਿੱਤਾ ਸਰ ਤੁਹਾਡੇ ਬੇਟੇ
ਕਿੱਥੇ? ਮੈਨੂੰ ਕਿਤੇ ਨਹੀਂ ਦਿੱਤਾ।
ਮੈਨੂੰ ਕੁਝ ਨਹੀਂ ਪੜਾਇਆ, ਮੈਨੂੰ ਕੁਝ ਨਹੀਂ ਪੜਾਇਆ।
ਅਰੈਸਟ ਵਾਰੰਟ ਦਿਖਾਓ, ਕਿੱਥੇ ਹੈ?
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ ਸਰ।
ਨਹੀਂ ਖਿਚਾਈਆਂ, ਮੈਨੂੰ ਫੋਟੋ ਖਿਚਾਓ ਪਹਿਲੇ।
ਇਹਨਾਂ ਨੇ ਫੋਟੋਆਂ ਵੀ ਖਿੱਚ ਲਈਆਂ, ਸਾਰਾ ਕੁਝ ਕਰ ਲਿਆ ਸਰ, ਆਓ ਚੱਲੀਏ।
ਕੋਈ ਐਕਚੁਅਲੀ ਨਹੀਂ ਦਿਖਾਇਆ, ਜੋ ਤੁਹਾਡੇ ਸਾਹਮਣੇ ਖੜਾ ਕਹਿ ਰਿਹਾ ਐਡਵੋਕੇਟ।
ਨਹੀਂ ਦਿਖਾਇਆ ਜੀ, ਮੈਨੂੰ ਦਿਖਾ ਤਾਂ ਦਿਓ। ਤੁਸੀਂ ਲੈ ਕੇ ਕਿੱਥੇ, ਅੱਛਾ ਤੁਸੀਂ ਅੱਛਾ ਤੁਸੀਂ ਲੈ ਕੇ ਕਿੱਥੇ ਚੱਲੇ ਹੋ ਤਾਂ ਦੱਸ ਦਿਓ।
ਦਿਖਾਓ ਨਾ ਕਿੱਥੇ ਯਾਰ ਅਰੈਸਟ ਵਾਰੰਟ?
ਕੋਰਟ 'ਚ ਤੁਹਾਨੂੰ
ਜਲਾਲਾਬਾਦ।
ਕਿੱਥੇ ਚੱਲ ਕਿੱਥੇ ਲੈ ਕੇ ਚੱਲੇ, ਦੱਸੋ ਜਰਾ।
ਪੇਸ਼ ਕਰਨਾ ਆ ਜਲਾਲਾਬਾਦ।
ਜਲਾਲਾਬਾਦ ਜੀ, ਜਲਾਲਾਬਾਦ।
ਜਲਾਲਾਬਾਦ ਲੈ ਕੇ ਚੱਲੇ ਹੋ। ਮੈਨੂੰ ਮਾੜਾ ਮੋਟਾ ਕੋਈ ਇੱਥੇ ਲੋਕਲ ਇੰਡੀਪੈਂਡੈਂਟ ਵਿਟਨੈਸ ਲਾਓ ਕੋਈ, ਮੈਨੂੰ ਅਰੈਸਟ ਵਾਰੰਟ ਤਾਂ ਦਿਖਾਓ, ਕੁਛ ਤਾਂ ਦਿਖਾਓ ਯਾਰ।
ਸਾਨੂੰ ਰਿਮਾਂਡ ਰਿਮਾਂਡ ਅਪੋਜ਼ ਕਰਨ ਵਾਸਤੇ, ਅਸੀਂ ਰਿਮਾਂਡ ਅਪੋਜ਼ ਕਰਨ ਵਾਸਤੇ ਵਕੀਲ ਕਿੱਦਾਂ ਕਰਨਾ?
ਮੈਂ ਵਾਸ਼ਰੂਮ ਜਾਣਾ ਮੇਰਾ ਆਪਣਾ, ਇੱਕਦਮ ਚੱਲ ਜਾਣਾ। ਪਾ- ਹਲੇ ਸਾਢੇ ਛੇ ਹੋਏ ਨੇ, ਛੇ ਵੀਹ ਹੋਏ ਨੇ ਸਵੇਰ ਦੇ। ਦੱਸੋ, ਕੁਛ ਤਾਂ ਦੱਸੋ ਯਾਰ।
ਚਲੋ।
ਤੁਸੀਂ ਇੱਕ ਦੂਜੇ ਨੂੰ ਸ਼ਰ ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ।
ਨਹੀਂ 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 ਨਹੀਂ, ਪਲੀਜ਼ ਪਲੀਜ਼, ਨਹੀਂ ਨਹੀਂ।
ਤੁਹਾਨੂੰ ਮੈਂ ਤੁਹਾਨੂੰ ਮੈਂ ਪਛਾਣਦਿਆ ਵਾਂ, ਇਹਨਾਂ ਨੂੰ ਪਛਾਣਦੇ ਨਹੀਂ ਕੌਣ ਹੈ ਤੁਸੀਂ। ਇੱਕ ਵਾਰ ਦੁਬਾਰਾ ਦੱਸੋ ਜੀ ਕੌਣ ਹੈ ਪਲੀਜ਼ ਜੀ। You to tell your name ਨਾ।
ਸਰ, ਆਪਣਾ ਨਾਮ ਤਾਂ ਦੱਸ ਸਕਦੇ ਆ, ਇਹ 'ਚ ਥੋੜ੍ਹਾ ਕੋਈ
ਦੱਸੋ ਨਾ ਕੌਣ ਹੈ, ਤੁਹਾਡਾ ਨਾਮ ਕੀ? ਮਨਪ੍ਰੀਤ ਸਿੰਘ। ਕੀ ਹੋ ਤੁਸੀਂ ਜੀ?
ਐਸਪੀ ਆਓ ਜੀ।
ਐਸਪੀ ਕਾਹਦੇ ਲੱਗੇ ਹੋ ਜੀ? ਟੈਲ ਮੀ, ਕਾਹਦੇ ਡਿਸਟ੍ਰਿਕਟ ਦੇ ਹੋ?
ਐਸਪੀ ਹੈ ਜੀ।
ਤੇ ਮੈਨੂੰ ਆਪ ਵਾਰੰਟ ਦਿਖਾਓ ਜਰਾ।
ਆਪਣਾ ਆਈਡੀ ਕਾਰਡ ਹੀ ਦਿਖਾ ਦਿਓ। ਚਲੋ ਇੱਕ ਮਿੰਟ।
ਆ ਚਲੋ, ਆ ਆ ਸਰ, ਉੱਠੋ ਪਲੀਜ਼।
ਵਾਰੰਟ ਤਾਂ ਦਿਖਾਓ।
ਉਹ ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲੇ ਆ, ਚੱਲੇ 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 ਚੱਲੇ, ਇੱਕ ਮਿੰਟ ਯਾਰ। ਓਏ, ਫੋਨ ਨਹੀਂ ਖੋਣਾ।
ਧੱਕਾ ਨਹੀਂ ਕਰਨਾ ਕਿਸੇ ਨੇ ਕੋਈ। ਫੋਨ ਖੋਲਿਓ ਤੁਸੀਂ। ਪੰਜਾਬ ਸਰਕਾਰ ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ।
ਮੁਰਦਾਬਾਦ, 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 ਸ਼ਰਾਬੀ ਮੁਰਦਾਬਾਦ।
Arrest warrant.
ਆਓ ਸਰ, ਆਪਾਂ ਇੱਧਰ ਕਰੀਏ।
ਹੈਗਾ।
ਬੈਠੋ ਖਹਿਰਾ ਸਾਹਿਬ, ਬੈਠੋ ਜੀ, ਬੈਠੋ।
ਦੋਸਤੋ, ਤੁਸੀਂ ਦੇਖ ਰਹੇ ਹੋ ਆ ਪੰਜਾਬ ਦੇ ਵਿੱਚ ਜੰਗਲ ਦਾ ਰਾਜ, ਬਦਲਾਖੋਰੀ ਦਾ ਰਾਜ, ਕਿਉਂਕਿ ਭਗਵੰਤ ਦਾ ਮੈਂ ਮੁਖਾਲਫਤ ਕਰਦਾ ਆ, ਮੇਰੇ ਖਿਲਾਫ ਕਰ ਰਿਹਾ।
ਮੈਂ ਉੱਥੇ
ਮਹਿਤਾਬ ਮੇਰਾ ਬੇਟਾ ਪਿੱਛੇ ਹੈ, ਇਹਨਾਂ ਤੋਂ ਸੰਪਰਕ ਕਰ ਸਕਦੇ ਕੋਈ ਆ- ਇੱਕ ਮਿੰਟ ਯਾਰ, ਮੈਂ
ਮੈਂ ਆਵਾਂ ਉੱਥੇ? ਇੱਕ ਮਿੰਟ, ਹੁਣ ਪੁੱਛ ਤਾਂ ਲੈਣ ਦੋ ਉੱਥੇ ਕਿੱਦਾਂ ਕਰਨਾ ਹੈ।
ਇੱਕ ਮਿੰਟ, ਇੱਕ ਮਿੰਟ, ਫੋਨ।
ਮੈਂ ਉੱਥੇ ਆਵਾਂ, ਕੀ ਕਰਾਂ?
ਬੇਟੇ, ਪਿੱਛੇ ਆਉਣਾ ਹੀ ਪੈਣਾ।
ਤੁਸੀਂ ਆਜੋ ਨਾਲ ਹੀ।
ਫਾਜ਼ਿਲਕਾ ਮੈਂ ਉੱਥੇ
ਥੋੜਾ ਐਂ ਕਰੋ, ਮੈਂ ਇੱਕ ਮਿੰਟ, ਦੱਸ ਦਿਓ ਨਾ ਕਿੱਦਾਂ ਮੈਨੂੰ ਕਿੱਥੇ ਲੈ ਕੇ ਚੱਲੇ।
ਜਲਾਲਾਬਾਦ ਜੀ, ਜਲਾਲਾਬਾਦ ਬਾਹਰ
ਰ- ਕੋਰਟ ਲੈ ਕੇ ਚੱਲੇ ਹੋ, ਰਿਮਾਂਡ ਲਓਗੇ ਪਹਿਲੇ?
ਅਦਾਲਤ ਚ, ਕੋਰਟ ਚ ਜੀ। ਖਹਿਰਾ ਸਾਹਿਬ ਆਜੋ।
ਕੋਈ ਗੱਲ ਨਹੀਂ ਪਾਪਾ, ਮੈਂ ਆਨਾ।
ਕੋਲ ਦੇ ਦੇਣੇ ਆ, ਬੈਠੋ ਇੱਥੇ ਜੀ।
ਐਡਾ ਧੱਕਾ ਯਾਰ, don't ਵਰੀ।
ਕੋਈ
ਔਰ ਮੇਰੀ ਸਭ ਨੂੰ ਅਪੀਲ ਹੈ, ਚਿੰਤਾ ਨਹੀਂ ਕਰਨੀ। ਇਦਾਂ ਦੇ ਪੰਜਾਹ ਬਦਲਾਖੋਰੀ ਦੇ ਕੇਸ ਪਹਿਲਾਂ ਲੜੇ, ਆਰਾਮ ਨਾਲ ਲੜੂੰਗਾ, ਮੇਰੇ 'ਚ ਦਮ ਹੈਗਾ। ਪਰ ਆ ਇਹਨਾਂ ਦੀ ਕਰਤੂਤ ਦੇਖ ਲਓ, ਮੈਨੂੰ ਚੰਡੀਗੜ੍ਹ ਤੋਂ ਅਰੈਸਟ ਕਰਕੇ ਇੱਕ ਅ, ਸਰਾਸਰ ਪੁਰਾਣੇ ਦੋ ਹਜ਼ਾਰ ਪੰਦਰਾਂ ਦੇ ਝੂਠੇ ਕੇਸ ਵਿੱਚ, ਜਿੱਥੇ ਸੁਪਰੀਮ ਕੋਰਟ ਨੇ ਮੈਨੂੰ ਸਮਨਸ ਕੁਐਸ਼ ਕੀਤੇ ਹੋਏ ਨੇ, ਮੈਨੂੰ ਰਿਲੀਫ ਮਿਲੀ ਹੋਈ, ਮੁੜ ਉਸੇ ਕੇਸ ਇਹਨਾਂ ਨੂੰ ਕੋਈ ਰੋਜ਼ ਲੱਭਾ ਵੀ ਕੁਝ ਨਹੀਂ।
ਸੁਪਰੀਮ ਕੋਰਟ ਨੇ ਰਿਫਿਊ।